ਜਦੋਂ ਤੁਸੀਂ ਘਰ ਖਰੀਦ ਰਹੇ ਹੋ ਤੇ ਜਿਹੜਾ ਤੁਹਾਡਾ ਲੋਨ ਆਫਿਸਰ ਹੈ, ਸ਼ਾਇਦ ਉਹ ਕਹੇ ਕਿ ਇਹ ਤੁਹਾਡਾ ਤੀਹ ਈਅਰ ਮੋਰਗੇਜ ਹੈ ਵਿਦ ਸੱਤ ਈਅਰ ਬਲੂਨ। ਇਹਦਾ ਕੀ ਮਤਲਬ ਹੈ ਕਿ ਤੀਹ ਈਅਰ ਦਾ ਮੋਰਗੇਜ ਹੈ ਪਰ ਸੱਤ ਸਾਲਾਂ ਬਾਅਦ BALLOON ਪੇਮੈਂਟ ਕੀ ਹੈਗੀ ਹੈ? ਸੋ ਆਪਾਂ ਪਹਿਲਾਂ ਰਿਵਿਊ ਕਰਨੇ ਆ। BALLOON ਪੇਮੈਂਟ ਹੁੰਦੀ ਹੈ ਕਿ ਲਾਰਜ ਲੰਪ ਸਮ ਪੇਮੈਂਟ ਕਿ ਜਿਹੜੀ ਤੁਹਾਡੀ ਡਿਊ ਹੋਏਗੀ after certain amount of years। ਸ਼ਾਇਦ ਉਹ ਪੰਜ ਸਾਲ ਹੋਣ, ਸੱਤ ਸਾਲ ਹੋਣ ਜਾਂ ਦਸ ਸਾਲ ਹੋਣ, ਕਿ ਜਿਹੜਾ ਵੀ ਤੁਹਾਡਾ ਰਿਮੇਨਿੰਗ ਬੈਲੈਂਸ ਹੋਏਗਾ ਸੱਤ ਸਾਲਾਂ ਬਾਅਦ, ਦਸ ਸਾਲਾਂ ਬਾਅਦ, ਉਹ ਤੁਹਾਨੂੰ ਸਾਰਾ ਹੀ ਪੇ ਆਫ ਕਰਨਾ ਪਏਗਾ ਜਾਂ ਤੁਹਾਨੂੰ ਰੀਫਾਈਨਾਂਸ ਕਰਨਾ ਪਏਗਾ। ਸੋ let's ਆਪਾਂ ਯੂਜ਼ ਕਰਨੇ ਐਗਜ਼ਾਮਪਲ ਇੱਥੇ ਕਿ ਲੈਟਸ ਸੇ ਕਿ ਤੁਸੀਂ ਤਿੰਨ ਲੱਖ ਦੀ ਮੋਰਗੇਜ ਲਿੱਤੀ ਹੈ, ਤੀਹ ਸਾਲਾਂ ਦੀ ਤੁਹਾਡੀ ਮੋਰਗੇਜ ਹੈ ਵਿਦ ਸੱਤ ਈਅਰ ਬਲੂਨ, ਰਾਈਟ? ਕਿ ਤੁਸੀਂ ਪਹਿਲੇ ਸੱਤ ਸਾਲਾਂ ਵਾਸਤੇ ਮੰਥਲੀ ਪੇਮੈਂਟ ਨੋਰਮਲੀ ਕਰਨੀ ਜੋ ਤੁਸੀਂ ਨੋਰਮਲੀ ਕਰ ਰਹੇ ਹੋ, ਪਰ ਜਦੋਂ ਸੱਤ ਸਾਲ ਪੂਰੇ ਹੋਣਗੇ, ਤੁਹਾਡਾ ਜੋ ਵੀ ਬੈਲੈਂਸ ਪਿੱਛੇ ਰਹਿ ਜਾਏਗਾ, ਲੈਟਸ ਸੇ ਦੋ ਲੱਖ ਸੱਤਰ ਹਜ਼ਾਰ, ਜੋ ਐਗਜ਼ਾਮਪਲ ਆਪਾਂ ਯੂਜ਼ ਕਰ ਰਹੇ ਹਾਂ, ਕਿ ਦੋ ਸੌ ਸੱਤਰ ਤੁਸੀਂ ਈਦਰ ਪੂਰਾ ਕੈਸ਼ ਪੇ ਕਰਨਾ ਹੈ, ਮੋਸਟ you know ਕਿਸੇ ਕੋਲ ਨਹੀਂ ਦੋ ਲੱਖ, ਢਾਈ ਤਿੰਨ ਲੱਖ ਡਾਲਰ ਇਦਾਂ ਪਿਆ ਹੋਏਗਾ, ਜਾਂ ਤੁਸੀਂ ਈਦਰ ਰੀਫਾਈਨਾਂਸ ਕਰਾਉਣਾ ਹੈਗਾ, ਰਾਈਟ? ਤਾਂ ਤੁਸੀਂ ਹਮੇਸ਼ਾ ਮੇਕ ਸ਼ੋਰ ਕਰਨਾ ਹੈ ਕਿ ਹਾਂ ਵੀ ਕਿ ਮੈਂ ਇਹ ਪੇਮੈਂਟ ਜਾਂ ਇਹ ਲੋਨ ਲੈਣਾ ਕਿ ਨਹੀਂ ਲੈਣਾ। ਲੋਨ ਟਾਈਪ ਤੇ ਡਿਪੈਂਡ ਕਰਦਾ ਹੈ ਕਿੰਨਾ ਦੇ ਵਿੱਚ BALLOON ਪੇਮੈਂਟ ਹੁੰਦੀ ਹੈ, ਰਾਈਟ? ਜਿਹੜੇ ਕਮਰਸ਼ੀਅਲ ਰੀਅਲ ਐਸਟੇਟ ਲੋਨਸ ਨੇ, ਉਹ ਵੈਰੀ ਕਾਮਨ ਨੇ, ਉਹਨਾਂ ਵਿੱਚ ਜ਼ਰੂਰ ਹੋਏਗੀ, ਉਹ ਵੀ ਤੁਸੀਂ ਡਬਲ ਚੈੱਕ ਕਰ ਸਕਦੇ ਹੋ। ਜਾਂ D S C R loans ਜਿਹੜੇ ਹੁੰਦੇ ਨੇ, NonQM ਲੋਨ ਨੇ, ਜਿਹਦੇ ਵਿੱਚ ਕੋਈ ਇਨਕਮ ਚੈੱਕ ਨਹੀਂ ਹੋ ਰਹੀ, ਜਾਂ ਤੁਹਾਡੇ ਬੈਂਕ ਸਟੇਟਮੈਂਟਸ ਲੋਨ ਨੇ, ਉਹਨਾਂ ਵਿੱਚ ਵੀ NonQM ਲੋਨਸ ਹੈਗੇ ਨੇ, ਰਾਈਟ? ਸੋ ਉਹ ਆਪਾਂ ਵੈਰੀਫਾਈ ਕਰਨਾ ਹੈ ਕਿ ਕਿਹੜੇ ਆਪਾਂ ਸੇਫ ਜ਼ੋਨ ਦੇ ਵਿੱਚ ਕਿਹੜੇ ਹੈਗੇ ਨੇ ਜਿਨ੍ਹਾਂ ਦੇ ਵਿੱਚ BALLOON ਪੇਮੈਂਟ ਯੂਜੂਅਲੀ ਨਹੀਂ ਹੋਏਗੀ। ਉਹ ਕਨਵੈਂਸ਼ਨਲ ਕਨਫੋਰਮਿੰਗ ਲੋਨਸ ਹੋ ਗਏ ਜਾਂ F H A loans, your V A loans, U S D A loans ਜਾਂ ਈਵਨ ਆਰਮ ਲੋਨਸ ਜਿਹੜੇ ਐਡਜਸਟੇਬਲ ਹੁੰਦੇ ਨੇ, ਉਹ ਵੀ ਤੁਹਾਡੀ ਪੇਮੈਂਟ ਚੇਂਜ ਹੋ ਸਕਦੀ ਹੈ ਪਰ ਕੋਈ ਲੰਪ ਸਮ ਪੇਮੈਂਟ ਨਹੀਂ ਡਿਊ ਹੋਏਗੀ, ਰਾਈਟ? ਤੇ ਤੁਸੀਂ ਕਿੱਦਾਂ ਵੈਰੀਫਾਈ ਕਰ ਸਕਦੇ ਹੋ ਕਿ ਮੇਰੇ ਲੋਨ ਦੇ ਵਿੱਚ ਇਹ BALLOON ਪੇਮੈਂਟ ਹੈ ਕਿ ਨਹੀਂ? ਤੁਸੀਂ ਇੱਕ ਲੋਨ ਐਸਟੀਮੇਟ ਰਿਵਿਊ ਕਰ ਸਕਦੇ ਹੋ ਤੇ ਜਾਂ ਆਪਣਾ ਫਾਈਨਲ ਕਲੋਜ਼ਿੰਗ ਡਿਸਕਲੋਜ਼ਰ ਰਿਵਿਊ ਕਰ ਸਕਦੇ ਹੋ। ਪਹਿਲੇ ਪੇਜ ਦੇ ਉੱਤੇ ਲਿਖਿਆ ਹੁੰਦਾ ਹੈ ਕਿ "Does the loan have these features?" Balloon payment no ਹੋਣੀ ਚਾਹੀਦੀ ਹੈ, ਰਾਈਟ? ਸੋ ਈਦਰ ਤੁਸੀਂ ਜਦੋਂ ਤੁਹਾਡੀ ਟਰਮ ਖਤਮ ਹੋਈ, ਈਦਰ ਰੀਫਾਈਨਾਂਸ ਕਰਾਉਣਾ ਹੈ ਤੇ ਜਾਂ ਪੂਰਾ ਹੀ ਬੈਲੈਂਸ ਤੁਸੀਂ ਪੇ ਆਫ ਕਰਨਾ ਹੈਗਾ। ਸੋ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਤੁਸੀਂ ਨਹੀਂ ਚਾਹੁੰਦੇ ਕੋਈ ਵੀ ਤੁਹਾਨੂੰ ਸਰਪ੍ਰਾਈਜ਼ ਹੋਵੇ ਪੰਜਾਂ ਸਾਲਾਂ ਬਾਅਦ, ਸੱਤਾਂ ਸਾਲਾਂ ਬਾਅਦ ਜਾਂ ਦਸਾਂ ਸਾਲਾਂ ਬਾਅਦ, ਤੁਹਾਡੀ ਫਿਕਸ ਰੇਟ ਹੋਣੀ ਚਾਹੀਦੀ, ਕੋਈ ਲੰਪ ਸਮ ਨਹੀਂ। ਜੇ ਤੁਸੀਂ ਇਨਵੈਸਟਰ ਹੋ ਤੇ ਸ਼ਾਇਦ ਘਰ ਤੁਸੀਂ ਫਲਿੱਪ ਕਰੋਗੇ ਤੇ ਤਾਂ ਤੁਹਾਡੇ ਵਾਸਤੇ ਠੀਕ ਰਹਿ ਸਕਦਾ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ, ਮਦਦ ਹੈਗੀ, ਕੁਐਸਚਨ ਹੈਗਾ, ਪਲੀਜ਼ ਗੈਟ ਇਨ ਟੱਚ।